ਭੁਲੇਖਾ ਤਦ ਲੱਗਾ ਵੀ ਮੈਂ ਕਿਹਾ ਉਹਦਾ ਮੁੰਡਾ ਖਣੀ ਇੱਕੋ ਹੀ ਆ।
ਹਾਂ, ਉਹ ਡੈਡੀ ਮੇਰੇ ਨੇ ਹੈਡ ਪਾਇਆ ਹੋਣਾ।
ਹੂੰ। ਪਤਾ ਮੈਨੂੰ।
ਅੰਕਲ ਬਿੱਲੇ ਦਾ।
ਹੂੰ।
ਮੈਂ ਵੀ ਦੋ ਹਜ਼ਾਰ ਤੇ ਚੱਲ।
ਨਹੀਂ ਨਹੀਂ, ਉਹ ਮੈਂ ਕਹਿੰਦਾ ਵੀ ਉਹਦਾ ਇੱਕੋ, ਤਦ ਹੀ ਮੈਂ ਪੁੱਛਿਆ ਨਾ।
ਹਾਂਜੀ ਹਾਂਜੀ। ਹੋਰ ਲੱਭਾ ਇੱਧਰ ਹੀ ਬਾਬਾ ਜੀ। ਨਹੀਂ ਯਾਰ, ਫਿਰ ਵੀ ਕੁੰਡੀ ਆ।
ਇੱਟਾਂ ਕਿੱਥੋਂ ਤੱਕ ਗਈਆਂ ਕੁੜੀ ਹੋਣੀਆਂ ਉਹ ਮਗਰਲੇ ਬੰਨੇ। ਉਹ ਮੱਤੇ ਦਾ ਸਾਡਾ ਨੂੰ ਇੱਟਾਂ ਲੱਭਦੀਆਂ ਕੁੜੀਆਂ ਹੀ। ਮੈਂ ਨਾ ਵੀ ਲਿਖ ਪਾ ਦਿੰਦੇ, ਏਡੀ ਕਿਹੜੀ ਗੱਲ ਏਦਾਂ
ਹਾਂ।
ਇੱਕ ਫੜ ਲਈ ਦੀ। ਹਾਂਜੀ ਵੀਰ ਜੀ, ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ, ਹਲਕਾ ਮਜੀਠਾ, ਪਿੰਡ ਕਾਦਰਾਬਾਦ ਆ ਜੀ।
ਗਾਈਆਂ ਕੌਣ ਫੜਦਾ?
ਇਹ ਕੀ ਕਹਿਣਾ ਚਾਹੁੰਦੇ ਹੋ?
ਇਹ ਵੀ ਦੂਜਾ ਕਿਸੇ ਵਾਸਤੇ ਉਦਾਂ ਲੱਗਾ
ਸ਼ੈੱਡ ਦਾ ਨੁਕਸਾਨ ਹੋਇਆ।
ਸ਼ੈੱਡ ਦਾ ਨੁਕਸਾਨ ਜੀ, ਕੱਲ ਹਨੇਰੀ ਜਿਹੜੀ ਚੱਲੀ ਜੀ, ਉਹਦੇ ਨਾਲ ਸਾਡਾ ਨੁਕਸਾਨ ਕੀ ਵੀ ਸਾਰਾ ਸ਼ੈੱਡ ਹੀ ਉੱਡ ਗਿਆ ਜੀ।
ਤਾਂ ਨਹੀਂ ਕੋਈ ਖੜਦਾ।
ਤਕਰੀਬਨ ਜਿੰਨੀਆਂ ਟੀਨਾਂ ਉਹ ਸਾਰੀਆਂ ਚੂਰ ਚੂਰ ਹੋ ਚੁੱਕੀਆਂ ਨੇ, ਕੋਈ ਟੀਨ ਨਹੀਂ ਬਚੀ, ਮਤਲਬ ਇੱਕ ਅੱਧੀ ਟੀਨ ਵੀ ਨਹੀਂ ਬਚੀ ਹੈਗੀ।
ਤੁਹਾਡੇ ਪਿੰਡ ਘੱਲਦੀ ਏ। ਹਾਂ, ਵੇਖ ਲਾ।
ਤੇ
ਉਸ 'ਚ ਕਿੰਨਾ ਨੁਕਸਾਨ ਹੋਇਆ ਹੋਵੇਗਾ?
ਨੁਕਸਾਨ ਤੇ ਜੀ ਇਹ ਤਕਰੀਬਨ ਟੀਨਾਂ ਦਾ ਸਾਡਾ ਕੋਈ ਪੰਜਾਹ ਸੱਠ ਹਜ਼ਾਰ ਦੇ ਲਾਗੇ ਛਾਗੇ ਨੁਕਸਾਨ ਹੋ ਚੁੱਕਿਆ ਜੀ।
ਆਹ ਛੱਡ ਕੇ ਦਾ ਵਾ। ਹਾਂ,
ਤੇ ਸਾਡਾ ਡੇਢ ਕੁ ਲੱਖ ਰੁਪਈਆ ਉਦੋਂ ਖਰਚਾ ਆਇਆ ਸੀਗਾ ਪੂਰੇ ਸ਼ੈੱਡ ਦੇ ਉੱਤੇ, ਜਿਹੜੀਆਂ ਕਿ ਇੱਟਾਂ ਵੀ ਅਸੀਂ ਵਿੱਚੋਂ ਕੁਝ ਪੁਰਾਣੀਆਂ ਲੈ ਕੇ ਤੇ ਫਿਰ ਤਿਆਰ ਕੀਤਾ ਸੀਗਾ, ਤੇ ਗਾਡਰ ਵੀ ਅਸੀਂ ਪੁਰਾਣੇ ਲਏ ਹੋਏ ਸੀਗੇ।
ਉਹ ਸੇਲਾ ਰਹੀ ਜਾਂਦੀ ਉੱਗੀ ਆ। ਉਹਨੂੰ ਪੁੱਟ ਕੇ ਕਿਤੇ ਟਿਕਾਣੇ ਲਾਓ ਉਹਨੂੰ। ਏਦਾਂ ਸਾਡੇ ਹੋ ਗਿਆ, ਮੈਂ ਪੁੱਟ ਕੇ ਟਿਕਾਣੇ ਟਿਕਾਣੇ ਕਰਤੀ ਮੈਂ ਇਹਨਾਂ ਨੂੰ ਫੜ ਲੱਗਾ ਫੜ ਲੱਗਣ ਡਿਆ ਪਿਆ।
ਤੇ ਸਾਰਾ ਹੀ ਤਕਰੀਬਨ ਫੜ ਫੁੜ ਕੇ ਇਦਾਂ ਹੀ ਕੀਤਾ ਸੀਗਾ। ਕੁਝ ਬੈਂਕ ਤੋਂ ਲੋਨ ਲਿਆ ਸੀਗਾ, ਕੁਝ ਇਦਾਂ ਹੀ ਆਂਢ ਗੁਆਂਢ ਕਿਸੇ ਭੈਣ ਭਰਾ ਸੱਜਣ ਮਿੱਤਰ ਕੋਲ ਮਦਦ ਲੈ ਕੇ ਤੇ ਤਿਆਰ ਕੀਤਾ ਸੀਗਾ, ਜਿਹੜਾ ਕਿ ਸਾਡਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ।
ਇਹ ਕਿੱਦਾਂ, ਇਹ ਪਰਸਨਲ ਬਣਾਇਆ ਹੈ ਕਿ ਜਾਂ ਜਿਹੜੇ ਨਰੇਗਾ ਚੋਂ ਬਣਦੇ ਨੇ ਉਹਨਾਂ ਦਾ ਹੀ ਬਣਾਇਆ?
ਨਹੀਂ ਨਹੀਂ, ਪਰਸਨਲ ਬਣਾਇਆ ਸੀਗਾ ਜੀ, ਨਰੇਗਾ ਚੋਂ ਨਹੀਂ ਸੀਗਾ, ਨਰੇਗਾ ਦੇ ਵਿੱਚੋਂ ਨਹੀਂ ਬਣਾਇਆ ਸੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਅਸੀਂ ਇਹੀ ਕਰਦੇ ਹਾਂ ਜੀ, ਕੋਈ ਸਰਕਾਰ ਅਗਾੜੀ ਜਾਂ ਕੋਈ ਐਨ ਆਰ ਵੀਰ ਭਰਾ ਜਿਹੜੇ ਆ ਉਹ ਸਾਡੀ ਕੋਈ ਥੋੜ੍ਹੀ ਬਹੁਤੀ ਮਦਦ ਕਰ ਦੇਣ,
ਰਾਤੀ ਆਇਆ ਤੇ ਆਖਿਆ ਮੀਂਹ ਆਇਆ।
ਸਰ, ਬੱਤੀ ਆਈ ਤੁਹਾਡੇ ਕਨੇ?
ਜਿਹਦੇ ਨਾਲ ਇਹ ਸਾਡਾ ਸ਼ੈੱਡ ਜਿਹੜਾ ਦੁਬਾਰਾ ਤਿਆਰ ਹੋ ਸਕੇ, ਕਿਉਂਕਿ ਸਾਡੇ ਕੋਲੋਂ ਨਾ ਹੁਣ ਇਹ ਮੁਸ਼ਕਲ ਹੀ ਦੁਬਾਰਾ ਤਿਆਰ ਹੋਣਾ ਆ।
ਗਿਆਰਾਂ ਕੁ ਵਜੇ ਆ ਗਈ। ਸਾਡੇ ਗਿਆਰਾਂ ਵਜੇ ਬੰਦ ਹੋ ਗਈ। ਉਹ ਫਿਰ ਉਹਨਾਂ ਸਾਨੂੰ ਦੇ ਦਿੱਤੀ, ਤੁਹਾਨੂੰ ਆਖਿਆ ਵੀ ਗਿਆਰਾਂ ਵਜੇ ਤੱਕ ਤੁਸੀਂ ਸੰਭੋ, ਫਿਰ ਉਹਨੇ ਵੀ ਗਿਆਰਾਂ ਵਜੇ ਤੋਂ ਬਾਅਦ।
ਜਾਂ ਤਾਂ ਫਿਰ ਅਸੀਂ ਗਾਈਆਂ ਛੱਡ ਦਈਏ, ਫਿਰ ਸਾਡੀ ਰੋਜੀ ਰੋਟੀ ਵੀ ਹੁਣ ਇਸ ਟਾਈਮ ਇਹੋ ਹੀ ਸੀਗੀ, ਗਾਈਆਂ ਦੇ ਸਿਰੋਂ ਹੀ ਚੱਲਦੀ ਪਈ ਸੀਗੀ, ਤੇ ਉਹ ਵੀ ਸਾਡਾ ਹੁਣ ਜਿਹੜਾ ਵਾ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਹੈ।
ਉਹਦਾ ਤੁਹਾਡਾ ਕਿਲੋ ਸੱਤ ਤੋਂ ਚੰਗਾ ਵਾ, ਬੱਤੀ ਘੱਟ ਬੰਦ ਹੁੰਦੀ।
ਸਾਡੇ
ਸਾਡੇ
ਇਸ ਤੋਂ ਇਲਾਵਾ ਹੋਰ
ਚੱਲੋ।
ਬੜਾ ਵੱਡਾ ਕਈ ਕਿਤੇ ਜੇ ਉਧਰੋਂ ਬੱਤੀ ਆਉਂਦੀ ਫਿਰ
ਕੋਈ ਆਪਣਾ ਕਾਰੋਬਾਰ ਕੀ ਹੈ?
ਕੋਈ ਕਾਰੋਬਾਰ ਨਹੀਂ ਜੀ ਹੋਰ, ਨਾ ਆਪਣੇ ਕੋਲ ਜ਼ਮੀਨ ਆ ਜੀ।
ਇੱਧਰੋਂ ਬੱਤੀ ਜਾਂਦੀ ਵਾ।
ਜ਼ਮੀਨ ਵੀ ਜਿਹੜੀ ਆ ਉਹ ਵੀ ਠੇਕੇ ਤੇ ਲੈ ਕੇ ਤੇ ਫੇਰ ਹੀ ਇਹਨਾਂ ਵਾਸਤੇ ਪੱਠੇ ਵੀ ਜਿਹੜੇ ਆ ਉਹ ਬੀਜੇ ਜਾਂਦੇ ਆ, ਕਿਉਂਕਿ ਜ਼ਮੀਨ ਵੀ ਹੈ ਨਹੀਂ ਸਾਡੇ ਕੋਲ
ਵਰਪਾ ਪੰਜ ਛੇ ਰਾਈਆਂ ਇੱਥੇ ਇੱਥੇ ਮਤਲਬ ਬੜੇ ਤਿੰਨ ਚਾਰ ਕਿੱਲੇ ਫੁੱਦ ਹੋ ਗਿਆ ਜਾਂਦੀ ਹੈ।
ਕਰਾਈਆਂ ਤੇ ਆਪਣਾ ਫੀਡਰ ਆ।
ਨਾ, ਉਹ ਹੈ ਫੀਡਰ ਆ, ਪਰ ਬੱਤੀ ਇੱਥੋਂ ਹੀ ਛੱਡ ਦੇ।
ਤੇ ਕਾਰੋਬਾਰ ਵੀ ਕੋਈ ਹੋਰ ਹੈ ਨਹੀਂ ਜੀ।
ਜੇਕਰ ਕੋਈ ਸਮਾਜ ਸੇਵੀ ਵੀਰ ਤੁਹਾਡੀ ਮਦਦ ਕਰਨਾ ਚਾਹੁੰਦਾ ਤੇ ਕਿੱਥੇ ਮਿਲਣ ਜਾਂ ਕਿਹੜਾ ਨੰਬਰ ਆ ਜਿਹਦੇ ਉੱਤੇ ਉਹ ਕੁਝ ਸੇਵਾ ਭੇਜ ਸਕਣ?
ਅੱਗੇ ਉੱਥੋਂ ਸਾਡੇ ਐਨ ਆਉਂਦੀ। ਬਹੁਤ ਵੱਡਾ ਕਰਤਾ ਹੈ।
ਨੰਬਰ ਮੇਰਾ ਜੀ ਗੂਗਲ ਪੇ ਨੰਬਰ ਮੈਂ ਦੇ ਦਿੰਦਾ ਆਪਦਾ, ਤੇ ਜਾਂ ਪਿੰਡ ਮੇਰਾ ਕਾਦਰਾਬਾਦ ਹੈ, ਸੁਖਵਿੰਦਰ ਸਿੰਘ ਨਾਂ ਆ ਜੀ।
ਤਾਂ ਬਿਲਕੁਲ
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਮੇਰਾ ਹੈਗਾ ਜੀ ਅਠਾਨਵੇਂ ਪੰਜ ਪੰਜਾਹ ਬਾਹਠ ਸੱਤ ਇਕਵੰਜਾ।
ਤੁਹਾਡੀ ਬੱਤੀ ਪਾਸਪੋਰਟ ਕਾਹਦੀ ਜ਼ਿਆਦਾ ਆਉਂਦੀ ਆ।
ਉੱਤੇ ਗੂਗਲ ਪੇ ਚੱਲਦਾ ਪਿਆ ਜੀ?
ਆਹ ਕਾਰਵਾਈ ਤੇ ਲਾੜੇ ਲੱਗੇ ਚੀਜ਼
ਹਾਂਜੀ।
ਕੀ ਮੰਗ ਕੀ ਕਰਦੇ ਇਹਨਾਂ ਦੇ ਵੀਰਾਂ ਤੋਂ?
ਮੰਗ ਇਹੀ ਹੈ ਜੀ, ਜੋ ਵੀ ਸਾਡੀ ਮਦਦ ਕੋਈ ਕਰ ਸਕਦਾ, ਥੋੜੀ ਬਹੁਤੀ ਜਿੰਨੀ ਵੀ ਹੋ ਸਕਦੀ ਉਨੀ ਕੀਤੀ ਜਾਵੇ।
ਚੰਦੀਪੁਰ ਪਿੰਡ ਜਿਹੜਾ ਨਾ, ਇਹ ਜਿਹੜਾ ਫੀਡਰ ਹੈ ਅਸਲੀ ਅਹ,